ਅਪਡੇਟ ਤਰਨਤਾਰਨ ਦੀ ਜਿਹੜੀ ਕੱਲੀ ਕੱਲੀ ਕਬੱਡੀ ਦੀ ਗੱਲ ਹੈ, ਉਹ ਇਹ ਵੀਰ ਦੇ ਜ਼ਰੀਏ ਜਿਹੜੀ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਦੀ ਹੈ। ਇਹ ਸਾਡਾ ਸੋਹਣੀ ਭਰਾ ਨੇ। ਇੱਕ ਨੇ ਇੱਕ ਇੱਕ ਮਿੰਟ ਮੇਰੇ ਕੋਲ ਆਈ, ਇੱਕ ਪਹਿਲਵਾਨ ਬੜਾ ਸਤਿਕਾਰ ਨੇ ਜਿੰਦਰ ਦੀਨਪੁਰ ਤੇ ਰੋਸ਼ਨ ਹੋਟਲ, ਇਹਨਾਂ ਭਰਾਵਾਂ ਧੰਨਵਾਦ। ਦਵਿੰਦਰ ਕਾਜੀਕੋਟ ਬੜੇ ਸਤਿਕਾਰ ਨੇ ਦਾ। ਭਾਈ ਕਰਾਓ ਮੈਚ ਦੀ ਸ਼ੁਰੂਆਤ, ਕਰਾ ਦੇ ਦਰਸ਼ਨ ਏਕਮ ਦੇ ਵੀ। ਇਹ ਖੇਮ ਕਰਨੇ ਆ ਸੰਦੀਪ ਵੀ ਆਂਦੇ ਤੇ ਏਕਮ ਵੀ ਭਰਾ ਦਾ। ਇਹ ਪਹਿਲਵਾਨੀ ਦੇ ਵਿੱਚ ਬਹੁਤ ਵੱਡਾ ਨਾਮ ਹੈ ਸੋਨੀ ਛੰਨਾ ਵਾਲਾ। ਲਾਈਵ ਕਰਦੇ ਲੱਗੇ ਪ੍ਰੋਗਰਾਮ, ਕਰਦੇ ਸਾਰਾ ਪ੍ਰੋਗਰਾਮ ਲਾਈਵ। ਆ ਬਾਬਾ ਜੀ ਉਹਦੇ ਦਰਸ਼ਨ ਕਰਾ ਦਿਓ। ਆ ਪਹਿਲੀ ਕਬੱਡੀ ਪੈਣ ਲੱਗੀ ਜੀ, ਜੰਡ ਪਿੰਡ ਹੈ ਮੁੰਡੇ ਦਾ, ਘਰਿਆਲੇ ਦੇ ਇਲਾਕੇ ਕਰਕੇ, ਜਿੱਥੇ ਘਰਿਆਲੇ ਦੇ ਵਿੱਚ ਕਬੱਡੀ ਦੀ ਨਰਸਰੀ ਹੈ ਨਾ, ਇਹ ਉਹ ਨਰਸਰੀ ਦਾ ਪਲੇਅਰ ਹੈ ਜੰਡ ਪਿੰਡ ਹਰਵਿੰਦਰ ਦਾ, ਜਿੱਥੇ ਮਾਨ ਪਿੰਡ ਹੈ, ਦੁੱਬਲੀ ਜੰਡ, ਨਿੱਕੇ ਨਿੱਕੇ ਪਿੰਡ ਵੱਡੇ ਵੱਡੇ ਪਿੰਡਾਂ ਦੀ ਗੱਲ ਚੱਲਦੀ ਹੈ। ਇਹ ਜੰਡਾਬਾਈ ਦੀ ਰੇਡ ਤੇ ਦੋ ਕੰਨੀਆਂ ਤੇ ਗੁੱਜਰ ਹੈ। ਆ ਗੁੱਜਰਾ ਗੁੱਜਰਾ ਗੁੱਜਰਾ, ਇਹਨੇ ਨਹੀਂ ਫੜਿਆ ਜਾਣਾ। ਇਹ ਅੱਜ ਗੁੱਜਰ ਬਾਹਰੇ ਪੁੱਜੇ ਆ, ਅੱਜ ਇਹ ਗੁੱਜਰ ਬਾਹਰੇ ਪੁੱਜੇ ਜੋਧਪੁਰ ਦੇ ਵਿੱਚ। ਆ ਜਿਹਦੀ ਕਬੱਡੀ ਪੈਣ ਲੱਗੀ ਹੈ, ਇਹ ਵੀ ਸ਼ੌਂਕੀ ਗੁੱਜਰ ਹੈ, ਇਹ ਵੀ ਗੁੱਜਰਾਂ ਦੇ ਲਾਰੇ ਦੇ ਵਿੱਚੋਂ ਹੈ। ਪਾਓ ਕਿੱਧਰ ਆ ਕਬੱਡੀ, ਆ ਵੀ ਘੋਲੀ ਗੋਲੀ ਘੇਰੀ ਦੇ ਵਿੱਚ ਆ ਜਾ ਕਰ ਪਤੰਦਰਾ, ਇਹ ਫਰਜੀ ਭੱਜ ਜਾਂਦੀ ਹੈ। ਆ ਗੁੱਜਰ, ਇਹਨੂੰ ਫੜੋ ਭੇਜਾ ਜੇ ਫੜਨਾ ਤੇ। ਇਹ ਗੁੱਜਰ ਸ਼ੌਂਕੀ ਗੁੱਜਰ, ਬੜੀ ਸੋਹਣੀ ਕਬੱਡੀ ਦਾ ਵਾਰਸ ਤੇ ਗੋਲੀ ਦੁੱਬਲੀ ਵਾਲੀ ਦੀ ਹਿੱਕ ਦੇ ਵਿੱਚ ਟੱਚ ਤੇ ਨੰਬਰ ਤਕੜਾ ਵਰਾੜੇ ਦੀ ਟੀਮ ਦੇ ਲਈ ਤਕੜੇ ਨੰਬਰ ਦਾ ਵਾਧਾ ਕਰ ਗਿਆ। ਆਹ ਲਾਲਾ, ਇਹ ਦੁੱਬਲੀ ਵਾਲੇ ਨਿਸ਼ਾਨ ਦਾ ਚੰਡਿਆ ਹੋਇਆ, ਇਹ ਦੁੱਬਲੀ ਵਾਲੇ ਨਿਸ਼ਾਨ ਦਾ ਚੰਡਿਆ ਹੋਇਆ ਤੇ ਚੰਗੇ ਉਸਤਾਦ ਦੇ ਝੰਡੇ ਕੰਨਿਆ ਕਿੱਥੇ ਪੈਂਦੇ ਆ, ਸਿੰਘ ਸ਼ੇਰ ਤੇ ਬਾਜ ਕਦੋਂ ਗੁਲਾਮੀ ਸਹਿੰਦੇ ਆ। ਇਹ ਲਵ ਦੀ ਰੇਡ, ਇਹਨੇ ਕੱਲ ਵੀ ਕੋਰ ਧਰਮ ਚੰਦ ਵਿੱਚ ਵੱਡੀਆਂ ਕਬੱਡੀਆਂ ਪਾਈਆਂ। ਕੱਲ ਕੋਰ ਧਰਮ ਚੰਦ ਮੇਲਾ ਹੋਇਆ, ਅੱਜ ਜੰਡੂ ਪੀਰ ਜੀ ਦਾ ਮੇਲਾ ਚੱਲ ਰਿਹਾ, ਜੋਧਪੁਰ ਦੀ ਧਰਤੀ ਆ ਤੇ ਕੱਲ ਨੂੰ ਵੀ ਖੰਡਾ ਇਹ ਵੱਡੇ ਪੱਧਰ ਤੇ ਖੜਕੂਗਾ। ਫਿਰ ਪੰਦਰਾਂ ਤਰੀਕ ਮੇਰੇ ਪਿੰਡ ਮੁਗਲ ਚੱਕ ਦੇ ਵਿੱਚ ਮੇਲਾ ਹੋਊਗਾ, ਸੋਲਾਂ ਤਰੀਕ ਗਾਰੇ ਪਛਾੜੇ ਦੀ ਤੇ ਸਤਾਰਾਂ ਤਰੀਕ ਨੂੰ ਸਾਂਗ ਦੇ ਵਿੱਚ ਪੁੱਜ ਜਾਂਗੇ, ਅਠਾਰਾਂ ਨੂੰ ਰਾਜਪੁਰ ਦੇ ਵਿੱਚ ਤੇ ਉੱਨੀ ਤਰੀਕ ਫੇਰ ਇਸੇ ਨਗਰ ਦੇ ਵਿੱਚ ਰੌਣਕਾਂ ਵੱਡੀਆਂ ਲੱਗਣਗੀਆਂ, ਵੱਡਾ ਮੇਲਾ ਹੋਵੇਗਾ। ਵੀਹ ਨੂੰ ਪਿੰਡ ਗੋਰਖੇ ਅੰਬਾ ਸੁਰ ਸਿੰਘੀਆ ਪੁੱਜ ਰਿਹਾ, ਨਾਲ ਸਾਹਪੁਰ ਗੋਟੇ ਦਾ ਖੁੱਲਾ ਖਾੜਾ ਤੇ ਵੀਹ ਤਰੀਕ ਜਿਹੜੀ ਉਹ ਗੋਰਖੇ ਪਿੰਡ ਦੀ ਹੋਵੇਗੀ। ਆ ਵੀ ਗੁੱਜਰ ਹੈ, ਇਹ ਆ ਵੀ ਗੁੱਜਰ ਹੈ, ਇਹ ਰੁਸਤਮ ਹੈ, ਇਹ ਵੀ ਗੁੱਜਰ ਤੇ ਜਿਹੜੇ ਚਾਰ ਖੜੇ ਨਾ, ਇਹ ਦੁੱਬਲੀ ਵਾਲਾ ਗੋਲੀ ਹੈ, ਇਹ ਗੋਲੀ ਵੀ ਕਬੱਡੀ ਬੜੀ ਸਾਫ਼ ਆ ਓਏ। ਪਾਓ ਕਾਲੂ ਨੌਸ਼ਹਿਰੇ ਵਾਲਿਆ ਕਬੱਡੀ, ਇਹ ਨੌਸ਼ਹਿਰੇ ਪੰਨਵਾ ਤੋਂ ਚੱਲ ਗਿਆ, ਇਹਦਾ ਕਾਲਾ ਨਾਮ ਹੈ ਭਾਈ। ਇੱਕ ਦੋ ਥੋੜੀ ਯਾਰ ਗਰਾਊਂਡ ਕਲੀਅਰ ਕਰ ਦਿਓ, ਕਿਸੇ ਪਲੇਅਰ ਦੇ ਸੱਟ ਲੱਗੀ ਕੋਈ ਹਨਾ, ਫਿਰ ਜ਼ਿੰਮੇਵਾਰੀ ਬਹੁਤ ਵੱਧ ਜਾਂਦੀ ਆ ਇਹ, ਕਿਉਂਕਿ ਵੇਖ ਨਹੀਂ ਮੁੜ ਕੇ ਤੈਨੂੰ ਪਤਾ ਹੀ ਆ ਪ੍ਰਭਾਵ ਹੈ ਤੂੰ ਵੀ, ਇਹ ਜਦੋਂ ਭੱਜਣਾ ਨਾ ਫਿਰ ਗੱਲ ਟਿਕਾਣੇ। ਆ ਨੌਸ਼ਹਿਰੇ ਵਾਲੇ ਕਾਲੂ ਦੀ ਟੱਕਰ ਤੇ ਨੰਬਰ ਤਕੜਾ ਕਬੱਡੀ ਪਾ ਗਿਆ। ਇਹ ਸ਼ੌਂਕੀ ਗੁੱਜਰ ਦੀ ਰੇਡ ਤੇ ਚਾਰ ਸਟਾਪਰ ਨੇ। ਉਧਰ ਬਾਬਾ ਦੇਵਾ ਸਿੰਘ ਜੀ ਜੋ ਪ੍ਰਬੰਧਕ ਨੇ ਬਹੁਤ ਸਤਿਕਾਰ ਕਰਦੇ ਆ, ਨਾਲ ਜੋਸ਼ੀ ਭਾਜੀ ਦਾ ਇਹਨਾਂ ਦਾ ਧੰਨਵਾਦ ਹੈ। ਰੋਹਿਤ ਸ਼ਰਮਾ ਜੀ ਇਹ ਵੀ ਪੁੱਜੇ ਆ। ਬਹੁਤ ਬਾਬਾ ਦੇਸ਼ਾ ਸ਼ਾਹ ਜਿੰਨੇ ਵੀ ਪੁੱਜ ਰਹੇ ਸੱਜਣ ਬੇਲੀ, ਸਾਰਾ ਸਤਿਕਾਰ ਨੇ ਇਲਾਕੇ ਦੇ ਸੂਝਵਾਨਾਂ ਦਾ। ਇਹ ਜੰਡ ਵਾਲਿਆ ਪਾ ਕਬੱਡੀ, ਤੇਰਾ ਚਾਰ ਚੋਟੀ ਦੇ ਸਟਾਪਰ ਇੰਤਜ਼ਾਰ ਕਰਦੇ ਪਏ ਆ, ਇਹ ਚਾਰੇ ਚੋਟੀ ਦੇ।
ਆਪ ਛੇੜਿਆ ਨਾ, ਆਪ ਛੇੜਿਆ।
ਸਾਢੇ ਗਿਆਰਾਂ ਤੇ ਨੌ ਆਹ ਟਾਈਮ ਸਕੋਰ ਹੈਗੇ ਆ ਸਾਢੇ ਗਿਆਰਾਂ ਕਿਹਦੇ ਆ?
ਸਾਢੇ ਗਿਆਰਾਂ ਦੁੱਬਲੀ
ਸਾਢੇ ਗਿਆਰਾਂ ਦੁੱਬਲੀ
ਤੇ ਵਰਾਣੇ ਦੇ ਹੈਗੇ ਜੇ ਨੌ ਨੌ।
ਵਰਾਣਾ ਦੇ ਨੌ। ਠੀਕ ਆ, ਹਾਫ ਟਾਈਮ ਦੇ ਸਕੋਰ।
ਮੈਚ ਖੇਡਿਆ ਜਾ ਰਿਹਾ ਹੈ। ਆ ਅਲੀ ਆ, ਇਹ ਅਲੀ ਅਲੀ ਬਿਆਸ ਵਾਲਿਆ ਵੱਜ ਭੇਜੇ ਦੀ ਹਿੱਕ ਦੇ ਵਿੱਚ ਜਾਂ ਫਿਰ ਗੋਲੀ ਦੇ। ਆ ਜੋਬਨ ਹੈ ਮੰਗੀ ਦੁੱਬਲੀ ਪਿੰਡ ਵਾਲਾ ਇੱਕ ਕੰਨੀ ਤੇ, ਤੇ ਚਾਰਾਂ ਦੇ ਵਿੱਚੋਂ ਮੰਗੀ ਦੇ ਝਾਕੇ ਤੇ ਮੰਗੀ ਦੇ ਪਟਾਕੇ, ਮੰਗੀ ਦੇ ਝਾਕੇ ਤੇ ਮੰਗੀ ਦੇ ਪਟਾਕੇ, ਪਰ ਗੁੱਜਰ ਇੱਕ ਤਗੜੇ ਨੰਬਰ ਦਾ ਆਪਣੀ ਟੀਮ ਦੇ ਲਈ ਵਾਧਾ ਕਰ ਗਿਆ ਹੈ। ਪਾਓ ਲਵ ਕਬੱਡੀ, ਇਹ ਲਵ ਹੈ ਦੁੱਬਲੀ ਵਾਲਾ ਤੇ ਚਾਰ ਚੋਟੀ ਦੇ ਸਟਾਪਰ। ਯਾਦੂ ਓਏ ਯਾਦੂ ਫੜਨਾ ਤੇ ਲਵ ਨੂੰ ਫੜ, ਇਹਨੇ ਕੱਲ ਕੋਟ ਧਰਮਚੰਦ ਦਾ ਮੇਲਾ ਲੁੱਟਿਆ ਓਏ ਇਹਨੇ ਕੱਲ। ਓਏ ਗੁਜਰਾ, ਓਏ ਗੁਜਰਾ, ਪਰ ਨਰੰਗਾਬਾਦੀਆ ਵਿਜੇ ਬੜੀ ਸੋਹਣੀ ਜੀ ਟਰਾਈ ਤੇ ਨੰਬਰ ਤਕੜਾ ਰੇਡਰ ਨੇ ਆਪਣੀ ਟੀਮ। ਗੁੱਜਰ ਤੁਰ ਪਿਆ ਛੰਨਾ ਵਾਲਿਆ, ਇਹਦੀ ਫੁੱਲ ਚੜਾਈ ਹੋਈ ਅੱਜ ਕੱਲ ਮੇਲਿਆਂ ਦੇ ਵਿੱਚ, ਇਹਦੀ ਫੁੱਲ ਚੜਾਈ ਹੋਈ ਅੱਜ ਕੱਲ। Hello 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 hello.
Kalu ਸ਼ਹਿਰੇ ਦੀ ਪਈ ਰੇਡ ਤੇ ਸਾਹਮਣੇ ਚਾਰ ਸਟਾਪਰ, ਬਹੁਤ ਵਧੀਆ ਰੇਡ ਮੁੰਡੇ ਦਾ, ਬਹੁਤ ਵਧੀਆ। ਦੇਖਦੇ ਨੰਬਰ ਕਿੱਦਾਂ ਰੇਡਰ ਦਾ। ਦੁੱਬਲੀ ਦੇ ਜਾਫੀ ਚਾਰ, ਮੰਗੀ ਜੋਬਨ ਦੁੱਬਲੀ ਤੇ ਗੋਲੀ ਦੁੱਬਲੀ ਤੇ ਯੋਧਾ ਦੁੱਬਲੀ ਤੇ ਆਪਣਾ ਗਿਆ ਭੇਜਾ ਬੱਬੀ।
ਪੱਪੂ ਕੜਕੇ ਵਾਲਾ, ਪੱਪੂ ਦੀ ਪੈਂਦੀ ਹੈ ਰੇਡ, ਸਾਹਮਣੇ ਚਾਰ ਸਟਾਪਰ। ਬਹੁਤ ਵਧੀਆ ਰੇਡ, ਤਕੜਾ ਰੇਡ। ਸਾਹਮਣੇ ਸ਼ੌਂਕੀ ਗੁੱਜਰ, ਇਹ ਗੁੱਜਰਾਂ ਦਾ ਮੁੰਡਾ। ਦੇਖਦੇ ਹੁਣ ਕੌਣ ਜੱਫਾ ਲਾਉਂਦਾ। ਇਹ 'ਚ ਬੋਲੀ ਜਾ।
ਰਹਿਣ ਦੇ ਪਰਾਂ। ਕੱਟ ਕੇ ਆਏਗਾ।
ਮੈਂ ਸਿੱਧਾ ਇਦਾਂ ਹੀ
ਸਿੱਧੇ ਹੋਣ ਲੱਗ ਪੈਂਦਾ ਉਸੇ ਹੀ।
ਜਾਂ ਆਰਡਰ ਹੀ ਕਰਕੇ ਐਡ ਤੇ ਸਾਰੀਆਂ ਘੁਮਾ ਦੇਣੀਆਂ ਬਿੱਲੂ।
ਇਹਦੀ ਕਬੱਡੀ ਸਾਫ਼ ਹੋ ਗਈ ਹੁਣ।
ਉਹਦੀ ਮਰਿਆ ਹੌਲਾ ਹੈ ਨਾ,
ਕੱਲ ਕਬੱਡੀਆਂ ਕੋਟ ਧਰਮ ਜਾ ਚੰਗੀਆਂ ਪਾ ਕੇ। ਕਿੰਨੇ ਪੈਸੇ ਤੇ ਕੱਲ ਕੋਟ ਦਾ ਨਾਲ ਹੀ ਲਾਈਵ ਬਣਾਇਆ, ਨਾਲ ਲਾਈਵ ਤੋਂ ਕਿਆ ਕਰਨਾ ਆਪਾਂ।
ਇਹਨੂੰ ਕਹਿੰਦਾ ਰਹਿ। ਠੀਕ ਹੈ, ਆਹੋ ਏਦਾਂ ਕਰਿਆ ਕਰਨਾ।
ਲੱਗੀ ਸਮਝ? ਇਹਨਾਂ ਕੋਲ ਲਾਈਵ ਨਹੀਂ ਹੁੰਦੇ, ਮੈਚ ਉਹੋ ਜਿਹੇ ਹੁੰਦੇ ਆ, ਇਹੋ ਜਿਹੇ।
ਹਾਂ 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 ਪਤਾ ਹੋਣਾ।
ਚੰਗਾ ਕਰੀ
ਠੀਕ ਹੈ,
ਰਸਤੇ ਬਹਿ ਜਾ ਕਰਾਂਗੇ।
ਠੀਕ ਹੈ।
ਮੈਚ ਚੰਗਾ ਯਾਰ, ਸਾਊਂਡ ਤੇਰੀ ਵਾੜ ਗਈ ਭਾਂਡੇ ਫਿਰ ਸਾਰਾ ਇਹਦਾ ਹੀ ਸੋਚਣਾ ਜੰਗਲਾ ਵੀ ਲੈਣਾ ਕਹਾਣੇ।
ਮਿੱਟੀ ਵੀ ਦੀ ਆੜੀ।
ਮੈਂ ਇਹਦੇ ਨਾਲ ਜੰਗਲਾ ਵੀ ਲੈ ਲਾ।
ਕਿੰਨਾ ਰਹਿ ਗਿਆ?
ਤੇਰੀ ਮੈਚ ਉਹ ਪਾ ਗਿਆ ਜਾਂਦਾ।
ਹੈਗੇ ਜੇ ਵਰਾਣਾ।
ਸਾਢੇ ਚੌਵੀ ਦੁੱਬਲੀ ਤੇ ਵੀਹ ਵਰਾਣਾ।
ਹਾਂਜੀ। ਵਰਾਣਾ।
ਜਿੱਤ ਹੋਈ ਆਪਣੀ ਦੁੱਬਲੀ।
ਦੁੱਬਲੀ, ਹਾਂਜੀ।
ਚੌਵੀ, ਸਾਢੇ ਚੌਵੀ ਤੇ ਵੀਹ।
ਸਾਢੇ ਚੌਵੀ। ਜੀ।
ਤਾਰਿਆਂ ਦੇ ਵਿੱਚੋਂ ਕਿਹੜਾ ਗੱਭਰੂ ਚਰਚੇ ਕਰਵਾਉਂਦਾ ਹੈ। ਆਹ ਪੱਪੂ ਹੈ, ਇਹਦਾ ਘੜਕਾ ਪਿੰਡ ਹੈ। ਇਹ ਘੜਕੇ ਵਾਲੇ ਬੁਲਾ ਹੋਣੀ ਬੜੇ ਤਗੜੇ ਤਗੜੇ ਪਲੇਅਰ ਸਤੀ ਹੋਣੀ ਵੀ ਪੱਪੂ ਹੋਈ ਤਗੜਾ ਖੇਡਿਆ। ਇਹ ਘੜਕੇ ਵਾਲਿਆ ਉਹ ਕਰਾ ਤਸੱਲੀਆਂ, ਫਿਰ ਗੱਲ ਟਿਕਾਣੇ ਲੱਗਣੀ ਹੈ। ਇੱਕੋ ਮਿੰਟ, ਆਹ ਢੋਲੀ ਕਬੱਡੀ, ਇਹ ਦੋ ਕੰਨੀਆਂ ਤੇ ਗੁੱਜਰ ਵਿੱਚ ਵਿਚਾਲੇ ਨਰੰਗਾ ਵਾਦੀਆਂ ਤੁਝੇ ਲੱਗਾ ਹੋਇਆ, ਇੱਕ ਨਾਲ ਨਾਲ ਜਾਦੂ ਇਹ ਬਣਾਉਣੇ ਵਾਲਾ। ਇਹ ਇੱਕ ਨੰਬਰ ਦੀ ਕੰਨੀ ਦੇ ਟੱਚ, ਇਹ ਗੁਜਰਾ, ਉਹ ਗੁਜਰਾ ਤਸੱਲੀ ਹੋ ਗਈ। ਇਹ ਨੰਬਰ ਪੱਪੂ ਦਾ। ਆਹ ਤੀਜਾ ਗੁੱਜਰ ਆ ਗਿਆ, ਇਹ ਬਿਆਸ ਦਾ ਗੁੱਜਰ ਹੈ, ਇਹ ਵੀ ਗੁੱਜਰ। ਮੈਂ ਕਿਹਾ ਸੀ ਨਾ ਅੱਜ ਗੁੱਜਰ ਬਾਹਰੇ ਬੋਲ ਰਹੇ ਆ। ਆਹ ਤੀਜਾ ਗੁੱਜਰ ਆ ਗਿਆ, ਦੱਸੋ ਜੀ। ਇਹ ਗੁੱਜਰ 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 ਗੁੱਜਰ, ਇਹ ਗੁੱਜਰ ਤੇ ਦੁੱਬਲੀ ਵਾਲੇ ਭੇਜੇ ਦੇ ਵਿੱਚ। ਆਹ ਦੁੱਬਲੀ ਦਾ ਭੇਜਾ ਬੜਾ ਚੋਟੀ ਦਾ ਸਟਾਪਰ ਹੈ। ਇਹ ਪਾ ਤਕੜੀ ਕਬੱਡੀ ਇਹਨੂੰ ਅਲੀ ਗੁੱਜਰ।